Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ। Waheguru ਜੀ, ਅੱਜ ਦੀ ਜਿਹੜੀ ਵੀਡੀਓ ਹੈ ਉਹ ਉਹਨਾਂ ਵਾਸਤੇ ਹੈ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸ਼ਰਾਬ ਦੀ ਜਾਂ ਨਸ਼ੇ ਦੀ ਕੋਈ ਪ੍ਰੋਬਲਮ ਹੈ, ਪਰੇਸ਼ਾਨੀ ਹੈ। ਖਾਸ ਤੌਰ ਤੇ ਉਹ ਬੀਬੀਆਂ, ਉਹ ਭੈਣਾਂ ਜਿਹੜੀਆਂ ਆਪ ਤੇ ਗੁਰੂ ਦੀ ਬਾਣੀ ਨਾਲ ਜੁੜੀਆਂ ਹੋਈਆਂ ਨੇ, ਗੁਰੂ ਜੀਆਂ ਦੀ ਮਿਹਰ ਦਾ ਸਦਕਾ, ਤੇ ਉਹਨਾਂ ਦੇ ਜਿਹੜੇ ਘਰ ਵਾਲੇ ਨੇ ਉਹ ਸ਼ਰਾਬ ਪੀਂਦੇ ਨੇ ਜਾਂ ਕੋਈ ਹੋਰ ਮਾੜੀ ਚੀਜ਼ ਜਿਹੜੀ ਹੈ ਉਹ ਵਰਤੋਂ ਕਰਦੇ ਨੇ। ਸੰਗਤ ਜੀਓ, ਭਾਵੇਂ ਕਿਸੇ ਧੀ ਦਾ ਪਿਤਾ ਸ਼ਰਾਬ ਪੀਂਦਾ ਹੋਵੇ, ਉਹਨੂੰ ਉਹ ਵੀ ਚੰਗਾ ਨਹੀਂ ਲੱਗਦਾ। ਭਾਵੇਂ ਕਿਸੇ ਮਾਂ ਦਾ ਪੁੱਤਰ ਸ਼ਰਾਬ ਪੀਂਦਾ ਹੋਵੇ, ਉਹ ਮਾਂ ਨੂੰ ਚੰਗਾ ਨਹੀਂ ਲੱਗਦਾ। ਜਿਹੜੀ ਬੀਬੀ ਆਪ ਬਾਣੀ ਪੜ੍ਹਦੀ ਹੋਵੇ, ਨਾਮ ਜਪਦੀ ਹੋਵੇ ਤੇ ਉਹਦਾ ਜਿਹੜਾ ਜੀਵਨ ਸਾਥੀ ਹੈ ਉਹ ਸ਼ਰਾਬ ਪੀਵੇ ਜਾਂ ਕੋਈ ਹੋਰ ਚੀਜ਼ਾਂ ਦੀ ਵਰਤੋਂ ਕਰਦਾ ਹੋਵੇ ਜਿਹੜੀਆਂ ਨਸ਼ੇ ਵਿੱਚ ਆਉਂਦੀਆਂ ਨੇ, ਸੰਗਤ ਜੀ, ਉਹਦਾ ਹਿਰਦਾ ਇਸ ਪੀੜਾ ਨਾਲ ਭਰਿਆ ਰਹਿੰਦਾ ਹੈ ਕਿ ਗੁਰੂ ਮਹਾਰਾਜ ਇਹਦੇ ਤੇ ਵੀ ਕਿਰਪਾ ਕਰੇ। ਸੋ ਸੰਗਤ ਜੀਓ, ਜਿਨ੍ਹਾਂ ਵੀ ਘਰਾਂ ਦੇ ਵਿੱਚ ਇਹ ਵਾਲੀ ਪਰੇਸ਼ਾਨੀ ਹੈ, ਉਹਦੇ ਵਾਸਤੇ ਸੰਤ ਮਹਾਂਪੁਰਸ਼ ਸ਼ੁਰੂ ਤੋਂ ਹੀ ਇਹ ਕਿਹਾ ਕਰਦੇ ਨੇ ਕਿ ਭਾਈ moolMantra ਦਾ ਜਾਪ ਕਰੋ। ਸੰਗਤ ਜੀਓ, ਜਿਨ੍ਹਾਂ ਦੇ ਘਰ ਵਿੱਚ ਵੀ ਇਹ ਦਿੱਕਤ ਹੈ, ਜੇ ਕੋਈ ਬੀਬੀ ਆਪਣੇ ਪਤੀ ਦੀ ਸ਼ਰਾਬ ਛਡਾਉਣ ਵਾਸਤੇ ਕੋਈ ਯਤਨ ਕਰਨਾ ਚਾਹੁੰਦੀ ਏ ਤੇ ਉਹ 1.25 ਲੱਖ moolMantra ਕਰੇ ਤੇ ਕੋਲੇ ਜਲ ਰੱਖ ਕੇ ਕਰੇ, ਤੇ ਉਹ ਜਿਹੜਾ ਜਲ ਹੈ ਉਹ ਕਿਸੇ ਵੀ ਤਰੀਕੇ ਨਾਲ ਆਪਣੇ ਪਤੀ ਨੂੰ ਜਾਂ ਜਿਹੜਾ ਵੀ ਸ਼ਰਾਬ ਤੁਸੀਂ ਜਿਹਦੀ ਵੀ ਸ਼ਰਾਬ ਛਡਾਉਣ ਦਾ ਯਤਨ ਕਰਦੇ ਪਏ ਹੋ, ਉਹਨੂੰ ਕਿਸੇ ਵੀ ਤਰੀਕੇ ਨਾਲ ਉਹ ਜਲ ਛਕਾਇਆ ਜਾਏ। ਭਾਵੇਂ ਪਾਣੀ ਦੇ ਵਿੱਚ ਮਿਲਾ ਕੇ, ਭਾਵੇਂ ਆਟਾ ਗੁੰਨ ਕੇ ਉਹਦੇ ਪ੍ਰਸ਼ਾਦੇ ਲਾ ਕੇ, ਭਾਵੇਂ ਸਬਜ਼ੀ ਵਿੱਚ ਪਾ ਕੇ, ਕਿਸੇ ਵੀ ਤਰੀਕੇ ਦੇ ਨਾਲ ਆਪ ਉਹ ਜਿਹੜਾ ਜਲ ਹੈ ਉਹ ਉਹਨੂੰ ਛਕਾਇਆ ਜਾਵੇ ਜਿਹਦੀ ਸ਼ਰਾਬ ਆਪ ਜੀ ਛਡਾਉਣਾ ਚਾਹੁੰਦੇ ਹੋ। ਸੰਗਤ ਜੀ, ਉਹ ਇਹਦੇ ਵਿੱਚ ਇੱਕ ਬੜਾ ਹੀ ਪੁਰਾਤਨ ਵਿਗਿਆਨ ਹੈ ਜੋ ਅੱਜ ਦੇ ਸਮੇਂ ਵਿੱਚ ਵੀ ਕੰਮ ਕਰਦਾ ਹੈ, ਕਿਉਂਕਿ ਜਿਵੇਂ ਆਪਾਂ ਪਹਿਲੀਆਂ ਵੀਡੀਓ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ, ਦੱਸਿਆ ਹੈ ਗੁਰੂ ਜੀ ਦੀ ਕਿਰਪਾ ਸਦਕਾ ਕਿ ਜਿਹੜਾ ਜਲ ਹੈ ਉਹ ਆਪਣੇ ਅੰਦਰ ਉਸ ਚੀਜ਼ ਨੂੰ ਸਮਾ ਲੈਂਦਾ ਹੈ। ਤੇ ਸੰਗਤ ਜੀ, ਉਹ ਜਿਹੜਾ ਜਲ ਹੈ ਉਹ ਹੌਲੀ ਹੌਲੀ ਸਮਾਂ ਪਾ ਕੇ ਇੱਕ ਦਿਨ ਗੁਰੂ ਜੀ ਦੀ ਐਸੀ ਕਿਰਪਾ ਵਰਤਾਏਗਾ ਕਿ ਸਾਹਮਣੇ ਵਾਲਾ moolMantra ਜਪਣ ਲੱਗ ਪਵੇਗਾ, ਜਿਹਦੇ ਅੰਦਰ ਉਹ ਜਲ ਜਾਏਗਾ। ਸੰਗਤ ਜੀ, ਇਹ ਮੇਰਾ ਖੁਦ ਦਾ ਕੀਤਾ ਹੋਇਆ ਜਿਹੜਾ ਹੈ ਉਹ ਤਜਰਬਾ ਆਖ ਲਓ, ਪ੍ਰੈਕਟੀਕਲ ਆਖ ਲਵੋ। ਜਿਹਦੇ ਮੂੰਹੋਂ ਕਦੀ ਵੀ moolMantra ਨਹੀਂ ਸੁਣਿਆ ਸੀ ਸੰਗਤ ਜੀ, ਉਹ ਗੁਰੂ ਜੀਆਂ ਦੀ ਕਿਰਪਾ ਦਾ ਸਦਕਾ ਉਹ ਇਸ ਜਲ ਨੂੰ ਪੀਣ ਤੋਂ ਬਾਅਦ ਭਾਵੇਂ ਕਿਸੇ ਵੀ ਤਰੀਕੇ ਨਾਲ moolMantra ਜਪੇ, ਉਹ ਜਪਣ ਲੱਗ ਪਏ। ਸੰਗਤ ਜੀ, ਸੰਤ ਮਹਾਂਪੁਰਸ਼ ਕਿਹਾ ਕਰਦੇ ਸਨ ਕਿ ਜਦੋਂ ਕੋਈ moolMantra ਭਾਵੇਂ ਦੋ ਵਾਰ ਵੀ ਜਪੇ, ਕੋਈ ਸ਼ਰਾਬ ਪੀਣ ਵਾਲਾ ਚਾਹੇ ਕੁਛ ਖਾਣ ਪੀਣ ਵਾਲਾ, ਜੇ ਉਹ ਇੱਕ ਵਾਰ ਵੀ moolMantra ਜਪ ਲਵੇ, ਉਹਦਾ ਵੀ ਅਸਰ ਇੱਕ ਦਿਨ ਜਾ ਕੇ ਐਸਾ ਹੋਵੇਗਾ ਕਿ ਉਹ ਅੰਮ੍ਰਿਤ ਛਕੇਗਾ। ਸੋ ਸੰਗਤ ਜੀ, ਆਪ ਜੀ ਕਿਰਪਾ ਕਰਕੇ ਭਰੋਸੇ ਨਾਲ, ਭਾਵਨਾ ਦੇ ਨਾਲ 1.25 ਲੱਖ moolMantra ਆਰੰਭ ਕਰੋ ਤੇ ਗੁਰੂ ਜੀਆਂ ਦੇ ਅੱਗੇ ਹਰ ਰੋਜ਼ ਬੇਨਤੀ ਕਰਕੇ ਤੇ moolMantra ਜਿਹੜਾ ਹੈ ਉਹ ਆਪ ਜੀ ਕਰ ਸਕਦੇ ਹੋ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।